ਬੀਸੀਐਸ ਨੇ ਝੁੱਗੀ ਝੌਂਪੜੀ ਵਾਲਿਆਂ ਦੇ ਬੱਚਿਆਂ ਨੂੰ ਗਰਮ ਕੱਪੜੇ ਵੰਡੇ। ਲੋੜਵੰਦਾਂ ਦੀ ਮਦਦ ਲਈ ਹਰੇਕ ਨੂੰ ਅੱਗੇ ਆਉਣਾ ਚਾਹੀਦਾ ਹੈ: ਪੰਡਾਲ। ਦੁਨੀਆ ਭਰ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਹਨ, ਜਿਨ੍ਹਾਂ ਕੋਲ ਨਾ ਤਾਂ ਦੋ ਟੰਗ ਦੀ ਰੋਟੀ ਹੈ ਤੇ ਨਾ ਹੀ ਸਿਰ ਢੱਕਣ ਲਈ ਕੋਈ ਥਾਂ ਹੈ। ਅਜਿਹੇ ਲੋਕਾਂ ਦੀ ਮਦਦ ਲਈ ਅੱਗੇ ਆਉਣਾ ਬੇਹੱਦ ਜ਼ਰੂਰੀ ਹੈ। ਇਸੇ ਕਾਰਜ ਦੀ ਪੂਰਤੀ ਲਈ ਸਮਾਜ ਸੇਵੀ ਸੰਸਥਾ ਬੈਪਟਿਸਟ ਚੈਰੀਟੇਬਲ ਸੁਸਾਇਟੀ ਵੱਲੋਂ ਆਰਸੀਐਫ ਦੇ ਇਰਦ-ਗਿਰਦ ਝੁੱਗੀ ਝੌਂਪੜੀ ਵਾਲਿਆਂ ਦੇ ਬੱਚਿਆਂ ਨੂੰ ਗਰਮ ਕੱਪੜੇ ਵੰਡਣ ਦਾ ਉਪਰਾਲਾ ਕੀਤਾ ਗਿਆ। ਸੁਸਾਇਟੀ ਦੇ ਪ੍ਰਧਾਨ ਜੋਗਾ ਸਿੰਘ ਅਟਵਾਲ ਨੇ ਸਥਾਨਕ ਪੱਤਰਕਾਰਾਂ ਨੂੰ ਦੱਸਿਆ ਕਿ ਬਹੁਤ ਸਾਰੇ ਲੋਕਾਂ ਕੋਲ ਠੰਡ ਤੋਂ ਬਚਣ ਲਈ ਤਨ ਢੱਕਣ ਲਈ ਲੋੜੀਂਦੇ ਕੱਪੜੇ ਨਹੀਂ ਹਨ। ਜੇਕਰ ਅਸੀਂ ਅਜਿਹੇ ਲੋਕਾਂ ਦੀ ਮਦਦ ਕਰੀਏ ਤਾਂ ਪ੍ਰਮਾਤਮਾ ਸਾਡੇ ਤੋਂ ਖੁਸ਼ ਹੋਵੇਗਾ, ਕਿਉਂਕਿ ਅਜਿਹਾ ਪਵਿੱਤਰ ਗ੍ਰੰਥਾਂ ਵਿੱਚ ਲਿਖਿਆ ਹੋਇਆ ਹੈ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪੁੱਜੇ ਕਿਸਾਨ ਆਗੂ ਗੁਰਦੀਪ ਸਿੰਘ ਪੰਡਾਲ ਨੇ ਕਿਹਾ ਕਿ ਲੋੜਵੰਦ ਵਿਅਕਤੀਆਂ ਦੀ ਮਦਦ ਪਹਿਲ ਦੇ ਆਧਾਰ ਤੇ ਕਰਨੀ ਚਾਹੀਦੀ ਹੈ, ਕਿਉਂਕਿ ਜ਼ਰੂਰਤਮੰਦ ਵਿਅਕਤੀ ਦੀ ਮਦਦ ਕਰਨਾ ਸਾਡਾ ਸਮਾਜਿਕ ਫਰਜ਼ ਹੈ। ਸੰਸਥਾ ਦੇ ਕੰਮਾਂ ਦੀ ਸ਼ਲਾਘਾ ਕਰਦਿਆਂ ਉਨ੍ਹਾਂ ਕਿਹਾ ਕਿ ਅਜਿਹੇ ਕਾਰਜਾਂ ਲਈ ਸੰਸਥਾ ਦਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਜਾਵੇਗਾ। ਸੁਸਾਇਟੀ ਦੇ ਚੇਅਰਮੈਨ ਮੇਹਰ ਚੰਦ ਨੇ ਕਿਹਾ ਕਿ ਪਿਛਲੇ ਕਈ ਦਿਨਾਂ ਤੋਂ ਕੜਾਕੇ ਦੀ ਠੰਡ ਪੈ ਰਹੀ ਹੈ, ਜੋ ਕਿ ਬੇਸਹਾਰਾ ਤੇ ਲੋੜਵੰਦ ਵਿਅਕਤੀਆਂ ਲਈ ਗੰਭੀਰ ਸਮੱਸਿਆ ਪੈਦਾ ਕਰ ਰਹੀ ਹੈ। ਇਸ ਕਰਕੇ ਸਾਨੂੰ ਲੋੜਵੰਦਾਂ ਲਈ ਗਰਮ ਕੱਪੜੇ ਦਾਨ ਕਰਨ ਲਈ ਸੁਸਾਇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਇਸ ਕਾਰਜ ਵਿੱਚ ਅਰੁਣਵੀਰ ਅਟਵਾਲ, ਭਾਨੂ ਪ੍ਰਤਾਪ, ਰਿਤਿਕਾ ਅਟਵਾਲ, ਰਜੇਸ਼ ਕੁਮਾਰ, ਹਰਕੇਸ਼ ਮੀਨਾ, ਜਸਪਾਲ ਸਿੰਘ ਚੌਹਾਨ ਆਦਿ ਨੇ ਭਰਪੂਰ ਸਹਿਯੋਗ ਦਿੱਤਾ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਅੱਜ ਆਰਸੀਐਫ ਵਿਖੇ ਬੀਸੀਐਸ ਜੋ ਸੁਸਾਇਟੀ ਬਣੀ ਹੋਈ ਹੈ, ਸਰਦਾਰ ਜੋਗਾ ਸਿੰਘ ਅਟਵਾਲ ਹੋਰੀ, ਉਹਨਾਂ ਵੱਲੋਂ ਜਿਹੜੇ ਕਿ ਉੱਤਰੀ ਭਾਰਤ ਦੇ ਵਿੱਚ ਬਹੁਤ ਹੀ ਕੜਾਕੇ ਦੀ ਸਰਦੀ ਪੈ ਰਹੀ ਹੈ, ਉਸ ਦੇ ਮੱਦੇਨਜ਼ਰ ਅੱਜ ਗਰੀਬ ਜਿਹੜੇ ਆਰਥਿਕ ਪੱਖੋਂ ਤੰਗੀ ਦੇ ਵਿੱਚ ਜੋ ਸਾਡੇ ਝੁੰਗੀਆਂ ਝੌਂਪੜੀਆਂ ਵਾਲੇ ਪ੍ਰਵਾਸੀ ਮਜ਼ਦੂਰ ਹੋਣ ਜਾਂ ਕੋਈ ਪੰਜਾਬੀ ਭੈਣ ਭਰਾ ਹੋਣ, ਉਹਨਾਂ ਵਾਸਤੇ ਜਾਂ ਉਹਨਾਂ ਦੇ ਬੱਚਿਆਂ ਵਾਸਤੇ ਕੁਝ ਗਰਮ ਕੱਪੜਿਆਂ ਦੀ ਜਿਹੜੀ ਸੇਵਾ ਕੀਤੀ ਗਈ ਸੀਗੀ। ਤੇ ਅੱਜ ਲਗਭਗ 100 ਦੇ ਕਰੀਬ ਜਿਹੜੇ ਪਰਿਵਾਰਾਂ ਨੂੰ ਜਿਹੜੇ ਹੈਗੇ ਆ ਉਹ ਗਰਮ ਕੱਪੜੇ, ਜਿਸ ਤਰ੍ਹਾਂ ਕਿ ਸ਼ਾਲ ਹੋ ਗਏ, ਕੋਟੀਆਂ ਹੋ ਗਈਆਂ, ਪਜਾਮੇ ਪਜਾਮੀਆਂ ਹੋ ਗਈਆਂ, ਪੈਂਟਾਂ ਵਗੈਰਾ ਹੋ ਗਈਆਂ, ਉਹ ਸਾਰੇ ਸਰਦਾਰ ਜੋਗਾ ਸਿੰਘ ਅਟਵਾਲ ਹੋਰਾਂ ਵੱਲੋਂ ਤੇ ਉਹਨਾਂ ਦੇ ਪੂਰੇ ਦੇ ਪੂਰੇ ਪਰਿਵਾਰ ਵੱਲੋਂ ਤੇ ਉਹਨਾਂ ਦੀ ਸੁਸਾਇਟੀ ਵੱਲੋਂ ਆਰਸੀਐਫ ਵਿਖੇ ਜੋ ਦਾਨ ਕੀਤੇ ਗਏ ਆ। ਅਸੀਂ ਇਹਨਾਂ ਦਾ ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਮੇਂ-ਸਮੇਂ ਦੇ ਉੱਤੇ ਜਿੱਥੇ ਇਹ ਵਾਤਾਵਰਨ ਪ੍ਰੇਮੀ ਨੇ, ਉੱਥੇ ਹੀ ਸਮਾਜ ਸੁਧਾਰਕ ਵੀ ਨੇ ਤੇ ਸਮਾਜ ਪ੍ਰਤੀ ਸੁਹਿਰਦ ਵੀ ਨੇ। ਕੱਲਾ ਚਿੰਤਾ ਨਹੀਂ ਕਰਦੇ, ਚਿੰਤਨ ਵੀ ਕਰਦੇ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਯੋਧੇ, ਉਹਨਾਂ ਦੀ ਸਾਨੂੰ ਲੋੜ ਹੈ ਅੱਜ ਸਮਾਜ ਨੂੰ। ਸੋ ਅਸੀਂ ਫਿਰ ਤੋਂ ਦੁਬਾਰਾ ਇੱਕ ਵਾਰ ਧੰਨਵਾਦ ਕਰਦੇ ਹਾਂ ਸਰਦਾਰ ਜੋਗਾ ਸਿੰਘ ਅਟਵਾਲ ਹੋਰਾਂ ਦਾ। ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਧੰਨਵਾਦ ਜੀ ਭੰਡਾਲ ਸਾਹਿਬ। ਜਿਸ ਤਰ੍ਹਾਂ ਸਾਨੂੰ ਠੰਡ ਲੱਗਦੀ ਹੈ, ਇਸੇ ਤਰ੍ਹਾਂ ਹੀ ਸਾਰੇ ਲੋਕਾਂ ਨੂੰ ਠੰਡ ਲੱਗਦੀ ਆ। ਤੇ ਮੈਂ ਜਦੋਂ ਇੱਥੇ ਆਉਂਦਾ ਜਾਂਦਾ, ਲੰਘਦਾ ਤੇ ਝੁੱਗੀ ਝੌਂਪੜੀ ਵਾਲੇ ਬੱਚਿਆਂ ਦੇ ਕਈ ਵਾਰ ਚੱਪਲਾਂ ਨਹੀਂ ਹੁੰਦੀਆਂ, ਘੱਟ ਕੱਪੜੇ ਹੁੰਦੇ ਆ, ਠੰਡ ਬਹੁਤ ਪੈ ਰਹੀ ਆ। ਤੇ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਕਿ ਜਿਹੜੇ ਬੱਚੇ ਇੱਥੇ ਘੁੰਮ ਰਹੇ ਆ, ਉਹਨਾਂ ਦੇ ਘੱਟ ਕੱਪੜੇ ਆ ਤੇ ਉਹਨਾਂ ਨੂੰ ਅਸੀਂ ਇੰਤਜ਼ਾਮ ਕੀਤਾ ਕਿ ਥੋੜੇ ਕੁਝ ਬੱਚਿਆਂ ਨੂੰ ਗਰਮ ਕੱਪੜੇ ਵੰਡੇ ਜਾਣ। ਸੋ ਆਓ ਸਾਰੇ ਰਲ ਕੇ ਅਸੀਂ ਮਨੁੱਖਤਾ ਦੀ ਸੇਵਾ ਕਰੀਏ ਤੇ ਜਿਹੜੇ ਇਸ ਤਰ੍ਹਾਂ ਦੇ ਲੋਕ ਆ, ਉਹਨਾਂ ਦੇ ਅਸੀਂ ਸਹਾਰਾ ਬਣੀਏ। ਧੰਨਵਾਦ।